Bahojan samaj party ਦੀ ਇੱਕ ਅਹਿਮ ਮੀਟਿੰਗ ਪੁਤਲੀਘਰ ਚੌਂਕ ਰਾਮ ਸਵੀਟ ਹਾਲ ਵਿੱਚ ਹੋਈ।
ਆਪਣੀਆਂ ਗੁੱਲੀਆਂ ਦੀ ਦੀਵਾਰਾਂ ਤੇ ਲਿਖ ਲਓ ਕਿ ਆਉਣ ਵਾਲੇ ਸਮੇਂ ਵਿੱਚ ਤੁਸੀਂ ਇਸ ਦੇਸ਼ ਦੇ ਹੁਕਮਰਾਨ ਹੋਵੋਗੇ। ਬਾਬਾ ਸਾਹਿਬ ਨੇ ਸਾਨੂੰ ਹੁਕਮਰਾਨ ਬਣਾਉਣ ਦੀ ਗੱਲ ਕਹੀ।
ਬਹੁਜਨ ਸਮਾਜ ਪਾਰਟੀ ਚੌਦਾਂ ਅਪ੍ਰੈਲ ਉੱਨੀ ਸੌ ਚੁਰਾਸੀ ਦੇ ਵਿੱਚ ਬਣੀ।
ਨੇ ਉਹ ਧੂੰਆਂ ਕੱਢਿਆ, ਜਿਹੜੀ ਗੱਲ ਨਹੀਂ ਸੀ ਕਹਿਣ ਵਾਲੀ ਉਹ ਵੀ ਕਰੀਮਪੁਰੀ ਸਾਹਿਬ ਨੇ ਉਹਨੂੰ ਕਹਿ ਕੇ ਤੇ ਕਿਹਾ ਤੂੰ ਡੱਕ ਕੇ ਦੱਸ। ਕਰੀਮਪੁਰੀ ਸਾਹਿਬ ਨੇ ਇੰਨੀ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਢਹਿਲ ਸਾਹਿਬ, ਜ਼ਿਲ੍ਹੇ ਦੇ ਪ੍ਰਧਾਨ ਨੱਥਾ ਸਿੰਘ ਜੀ।
जो बहुजन की बात करेगा।
ਅੱਜ ਅੰਮ੍ਰਿਤਸਰ ਜ਼ਿਲ੍ਹੇ ਦੀ ਮੀਟਿੰਗ ਦੇ ਉੱਪਰ ਮੈਂ ਆਇਆ ਔਰ ਪੰਜਾਬ ਪ੍ਰਧਾਨ ਦੀ ਜ਼ਿੰਮੇਵਾਰੀ ਮਿਲਣੇ ਤੋਂ ਬਾਅਦ ਪਹਿਲੀ ਵਾਰ ਆਇਆ, ਤਾਂ ਮੈਂ ਸਭ ਤੋਂ ਪਹਿਲਾਂ ਆਪਣੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਵਿਸ਼ਵਾਸ ਪ੍ਰਗਟ ਕੀਤਾ ਔਰ ਵਿਸ਼ਵਾਸ ਦਵਾਉਣਾ ਕਿ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ। ਔਰ ਜੋ ਸੰਗਤ ਨੇ, ਬੀਐਸਪੀ ਦੇ ਵਰਕਰਾਂ ਨੇ ਬੜੇ ਜੋਸ਼ ਨਾਲ, ਉਤਸ਼ਾਹ ਨਾਲ ਸਵਾਗਤ ਕੀਤਾ, ਮੈਂ ਆਪਣੇ ਸਾਰੇ ਵਰਕਰਾਂ ਦਾ, ਸਾਰੀ ਸੰਗਤ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ।
ਕਿਹੜੇ ਕਿਹੜੇ ਮੁੱਦੇ ਲੈ ਕੇ ਜਾਓਗੇ ਅੱਗੇ ਜੀ ਪਾਰਟੀ ਦੇ? ਕਿਹੜੇ ਮੁੱਦੇ ਹੋਣਗੇ? ਪੰਜਾਬ ਦੇ ਵਿੱਚ ਨਸ਼ਿਆਂ ਦਾ ਮੁੱਦਾ ਤਾਂ ਵੈਸੇ ਵੱਡਾ ਹੈਗਾ, ਕੋਈ ਹੋਰ ਮੁੱਦੇ?
ਮੁੱਦੇ ਜਿਹੜੇ ਆ, ਦੇਖੋ ਪੰਜਾਬ ਦੇ ਵਿੱਚ ਮੁੱਦਿਆਂ ਦੀ ਕੋਈ ਕਮੀ ਮੈਨੂੰ ਨਜ਼ਰ ਨਹੀਂ ਆਉਂਦੀ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਆ ਇਹ ਵੀ ਪਹਿਲੀਆਂ ਸਰਕਾਰਾਂ ਵਾਲੇ ਹੀ ਪਾਪ ਕਰਦੀ, ਆਪ ਦੀ ਸਰਕਾਰ ਵੀ ਪਹਿਲੀਆਂ ਸਰਕਾਰਾਂ ਵਾਲੇ ਪਾਪ ਕਰ ਰਹੀ। ਇਸ ਕਰਕੇ ਮੈਂ ਸਭ ਤੋਂ ਪਹਿਲਾਂ ਮੈਂ ਇਹ ਮਹਿਸੂਸ ਕਰਦਾ ਕਿ ਇਹਦੇ ਵਿੱਚ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਲਈ ਇੱਕ ਬੜਾ ਅੰਦੋਲਨ ਖੜਾ ਕਰਨ ਦੀ ਲੋੜ। ਮੈਨੂੰ ਬਹੁਤ ਤਕਲੀਫ ਹੁੰਦੀ ਆ ਜਦ ਇੱਕ ਮਾਂ ਦਾ ਜਵਾਨ ਪੁੱਤ ਚਿੱਟੇ ਨਾਲ ਮਰ ਜਾਂਦਾ ਹੈ, ਲੇਕਿਨ ਸੂਬੇ ਦੀ ਜਨਤਾ ਨੇ ਚਾਰੇ ਹੀ ਰਾਜਨੀਤਿਕ ਦਲਾਂ ਦੀਆਂ ਸਰਕਾਰਾਂ ਦੇਖ ਲਈਆਂ, ਉਹ ਡਰੱਗ ਮਾਫੀਏ ਦੇ ਨੈਟਵਰਕ ਨੂੰ ਤੋੜਨ 'ਚ ਫੇਲ ਹੋ ਗਈਆਂ, ਬਲਕਿ ਕਿਤੇ ਨਾ ਕਿਤੇ ਉਹਨਾਂ ਤੇ ਉਂਗਲਾਂ ਵੀ ਉੱਠਦੀਆਂ। ਇਸ ਕਰਕੇ ਨਸ਼ਿਆਂ ਦਾ ਮੁੱਦਾ, ਪੰਜਾਬ ਦੀ ਜਵਾਨੀ ਬਚਾਉਣ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ, ਕਿਸਾਨੀ ਦਾ ਮੁੱਦਾ, ਮਜ਼ਦੂਰ ਵਪਾਰੀ ਜਿਹੜਾ ਬਈ ਛੋਟੇ ਛੋਟੇ ਦੁਕਾਨਦਾਰਾਂ ਦੇ ਅੱਗੇ ਜੀਐਸਟੀ ਵਾਲੇ ਖੜੇ ਕਰ ਦਿੱਤੇ, ਬਾਲ ਕੱਟਣ ਵਾਲਿਆਂ ਤੋਂ ਵੀ ਕਹਿੰਦਾ ਜੀਐਸਟੀ ਲੈ ਕੇ ਆਓ। ਆਮ ਆਦਮੀ ਦੀ ਸਰਕਾਰ ਐਸੀ ਸਰਕਾਰ ਨਿਕੰਮੀ ਸਾਬਤ ਹੋਈ ਆ ਕਿ ਜਿਹੜਾ ਵਿਚਾਰਾ ਬਾਲ ਕੱਟ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਛੋਟੀ ਮੋਟੀ ਦੁਕਾਨ ਕਰਕੇ, ਉੱਥੇ ਵੀ ਖੜੇ ਕਰ ਦਿੱਤੇ। ਤੋ ਇਸ ਕਰਕੇ ਬਹੁਤ ਅਨਿਆਂ ਹੋ ਰਿਹਾ। ਐਜੂਕੇਸ਼ਨ ਦੇ ਮੁੱਦੇ ਤੇ ਸਰਕਾਰ ਫੇਲ ਹੈ, ਹੈਲਥ ਸਰਵਿਸ ਦੇ ਮੁੱਦੇ ਤੇ ਸਰਕਾਰ ਫੇਲ ਹੈ, ਕਿਉਂਕਿ ਇਹ ਕਹਿੰਦੇ ਅਸੀਂ ਹੈਲਥ ਕ੍ਰਾਂਤੀ ਕਰ ਦਿੱਤੀ, ਐਜੂਕੇਸ਼ਨ ਦੀ ਕ੍ਰਾਂਤੀ ਕਰ ਦਿੱਤੀ। ਜੇ ਸਿਹਤ ਦੀ ਕ੍ਰਾਂਤੀ ਹੋ ਗਈ ਤਾਂ ਪੰਜਾਬ ਦਾ ਰਾਜ ਸਭਾ ਦਾ ਮੈਂਬਰ ਲੰਡਨ ਆਪਣੀਆਂ ਅੱਖਾਂ ਕਾਹਦੇ ਦਿਖਾਲਣ ਗਿਆ ਵੇ? ਤੋ ਝੂਠ। ਆਮ ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਇਹਨਾਂ ਹਸਪਤਾਲਾਂ 'ਚ ਚਲੇ ਜਾਓ, ਤੇ ਖੁਦ ਉਹਨਾਂ ਹਸਪਤਾਲਾਂ ਤੇ ਔਰ ਡਾਕਟਰਾਂ ਤੇ ਵਿਸ਼ਵਾਸ ਨਹੀਂ ਇਹਨਾਂ ਨੂੰ ਕਿ ਸਾਨੂੰ ਇਹ ਠੀਕ ਕਰ ਦੇਣਗੇ। ਮੁੱਖ ਮੰਤਰੀ ਸਾਹਿਬ ਬਿਮਾਰ ਹੋਏ, ਉਹ ਵੀ ਪ੍ਰਾਈਵੇਟ ਹਸਪੀਟਲ 'ਚ ਗਏ। ਤੋ ਇਹ ਇਹ ਸਾਬਤ ਕਰਦਾ ਕਿ ਸਿਹਤ ਜਨਤਕ ਖੇਤਰ ਦੀਆਂ ਸਿਹਤ ਸੇਵਾਵਾਂ ਉਹ ਜੋ ਪ੍ਰਚਾਰੀਆਂ ਜਾ ਰਹੀਆਂ ਉਦਾਂ ਦੀਆਂ ਨਹੀਂ ਹਨ। ਇਸੇ ਕਰਕੇ ਜਦ ਇਹਨਾਂ ਨੂੰ ਕੋਈ ਆਪ ਇਲਾਜ ਕਰਾਉਣ ਦੀ ਲੋੜ ਪੈਂਦੀ ਆ ਤਾਂ ਇਹ ਲੰਡਨ ਜਾਂ ਫਿਰ ਕੋਈ ਵਧੀਆ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਾਂਦੇ ਆ। ਸੋ ਇਸ ਕਰਕੇ ਇਹੋ ਹਾਲ ਐਜੂਕੇਸ਼ਨ ਦਾ ਹੈ। ਕਹਿੰਦੇ ਅਸੀਂ ਐਜੂਕੇਸ਼ਨ ਦੀ ਕ੍ਰਾਂਤੀ ਕਰਤੀ, ਸਰਕਾਰੀ ਸਕੂਲਾਂ 'ਚ ਤਾਂ ਤੁਸੀਂ ਅਧਿਆਪਕ ਨਹੀਂ ਦੇ ਸਕੇ। ਬਿਨਾਂ ਅਧਿਆਪਕਾਂ ਤੋਂ ਕਿਹੜੀ ਵਿੱਦਿਅਕ ਕ੍ਰਾਂਤੀ ਸੰਭਵ ਹੈ? ਇਸ ਕਰਕੇ ਕਿਸਾਨ ਸੜਕਾਂ ਦੇ ਉੱਪਰ ਰੋਲੇ, ਇਹਨਾਂ ਨੇ ਕਿਸਾਨਾਂ ਦੀ ਫਸਲ ਰੋਲੀ ਆ। ਮੈਂ ਨਹੀਂ ਸਮਝਦਾ ਕਿ ਪੰਜਾਬ ਦੀ ਜਨਤਾ ਹੁਣ ਇਹਨਾਂ ਨੂੰ ਮਾਫ ਕਰੂਗੀ।
ਪ੍ਰਧਾਨ ਜੀ, ਪਾਰਟੀ ਨੇ ਪਹਿਲਾਂ ਵੀ ਅ, ਜਦੋਂ ਸਰਕਾਰ ਬਣਦੀ ਜਾਂ ਪੰਜਾਬ 'ਚ ਵਿਧਾਨ ਸਭਾ ਦੇ ਇਲੈਕਸ਼ਨ ਦੇ ਕਿਸੇ ਨਾ ਕਿਸੇ ਨਾਲ ਗੱਠਜੋੜ ਕੀਤਾ ਜਾਂਦਾ ਹਰ ਵਾਰ। ਹੁਣ ਅੱਗੇ ਕੋਈ ਗੱਠਜੋੜ ਹੋਣਾ ਹੈ ਕਿ ਜਾਂ ਪਾਰਟੀ ਹੁਣ ਆਪਣੇ ਬਲਬੂਤੇ ਤੇ ਹੀ ਇਲੈਕਸ਼ਨ ਲੜੇਗੀ ਜੀ ਅੱਗੇ?
ਦੇਖੋ, ਸਾਡੀ ਡਿਊਟੀ ਜਿਹੜੀ ਆ ਉਹ ਜਾਤੀ ਦੇ ਆਧਾਰ ਤੇ ਤੋੜੇ ਹੋਏ ਸਮਾਜ ਨੂੰ ਜੋੜ ਕੇ ਇੱਕ ਸਮਾਜਿਕ ਗੱਠਜੋੜ ਤਿਆਰ ਕਰਨ ਦੀ ਹੈ। ਮੈਂ ਇਹ ਮਹਿਸੂਸ ਕਰਦਾ ਅੱਜ ਦੀ ਡੇਟ 'ਚ, ਬਾਕੀ ਕੱਲ ਨੂੰ ਪਤਾ ਨਹੀਂ, ਰਾਜਨੀਤੀ 'ਚ ਕੁਝ ਵੀ ਸੰਭਵ ਹੁੰਦਾ, ਔਰ ਗੱਠਜੋੜ ਦੇ ਫੈਸਲੇ ਆਪਣੀ ਸਾਰੀ ਸਟੇਟ ਦੀ ਲੀਡਰਸ਼ਿਪ ਵਰਕਰਾਂ ਤੋਂ ਫੀਡਬੈਕ ਲੈ ਕੇ ਫਿਰ ਉਹ ਪਾਰਟੀ ਹਾਈ ਕਮਾਂਡ ਨੂੰ ਦੇ ਕੇ ਸੈਂਟਰਲ ਐਗਜ਼ੀਕਿਊਟਿਵ ਕਮੇਟੀ 'ਚ ਬੈਠ ਕੇ ਫਿਰ ਫਾਈਨਲ ਫੈਸਲੇ ਹੁੰਦੇ। ਪਰ ਅੱਜ ਦੀ ਡੇਟ 'ਚ ਮੈਂ ਇਹ ਕਹਿਣਾ ਕਿ ਜਿਨ੍ਹਾਂ ਨੇ ਪੰਜਾਬ ਦੀਆਂ ਮਾਵਾਂ ਦੇ ਪੁੱਤ ਖਾ ਲਏ, ਅਬ ਇਸ ਤੋਂ ਬੜਾ ਤਾਂ ਪਾਪ ਕੋਈ ਅਪਰਾਧ ਹੋ ਨਹੀਂ ਸਕਦਾ। ਤਾਂ ਮੈਂ ਤਾਂ ਪੰਜਾਬੀਆਂ ਨੂੰ ਸੱਦਾ ਦਿੰਨਾ ਕਿ ਉਹਨਾਂ ਨੂੰ ਸਜ਼ਾ ਦੇਣ ਲਈ ਤੁਸੀਂ ਬਹੁਜਨ ਸਮਾਜ ਪਾਰਟੀ ਤੇ ਭਰੋਸਾ ਕਰੋ, ਬੀਐਸਪੀ ਨਾਲ ਆਓ।
ਪ੍ਰਧਾਨਗੀ ਦੀ ਜ਼ਿੰਮੇਵਾਰੀ ਵੀ ਕੀ ਵਰਕਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵਰਕਰਾਂ ਨੂੰ?
ਮੈਂ ਵਰਕਰਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਤਕੜੇ ਹੋਵੋ, ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਨਵਾਂ ਪੰਜਾਬ ਉਸਾਰਨ ਦੀ ਮੈਂ ਪਾਣੀ ਚਾਹੁੰਦਾ, ਔਰ ਪੰਜਾਬ ਜਿਸ ਸੰਕਟ ਨਾਲ ਜੂਝ ਰਿਹਾ ਔਰ ਉਹਦੇ ਲਈ ਜ਼ਿੰਮੇਦਾਰ ਜਿਹੜੀਆਂ ਰਾਜਨੀਤਿਕ ਧਿਰਾਂ ਆ ਜਿਨ੍ਹਾਂ ਨੇ ਰਾਜ ਕੀਤਾ, ਉਹਦੇ ਵਿੱਚ ਆਮ ਪਾਰਟੀ ਆ, ਅਕਾਲੀ ਆ, ਬੀਜੇਪੀ ਆ, ਕਾਂਗਰਸ ਆ, ਕਿ ਵੀ ਤੁਸੀਂ ਉਹਨਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਹੈ। ਦੇਖੋ, ਆਰਥਿਕ ਪੱਖੋਂ ਬਰਬਾਦ, ਸਰੀਰਕ ਪੱਖੋਂ ਬਰਬਾਦ, ਜ਼ਬਾਨੀ ਪੱਖੋਂ ਬਰਬਾਦ, ਕਿਸਾਨੀ ਪੱਖੋਂ ਬਰਬਾਦ, ਉਦਯੋਗ ਪੱਖੋਂ ਬਰਬਾਦ। ਤੋ ਇਹਨੂੰ ਅਗਰ ਮੁੜ ਕੇ ਆਬਾਦ ਕਰਨਾ ਹੈ ਤੋ ਸਾਰੇ ਪੰਜਾਬੀਆਂ ਨੂੰ ਔਰ ਬੀਐਸਪੀ ਦੇ ਵਰਕਰਾਂ ਨੂੰ ਮਿਲ ਕੇ ਇੱਕ ਸਾਂਝਾ ਅੰਦੋਲਨ ਉਸਾਰਨਾ ਪਏਗਾ। ਧੰਨਵਾਦ।
ਅੱਜ ਦੀ ਮੀਟਿੰਗ ਅਸੀਂ ਬਹੁਜਨ ਸਮਾਜ ਪਾਰਟੀ ਦੀ ਸਾਡੇ ਮਹਾਨ ਨੇਤਾ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ, ਜੋ ਅੱਜ ਜਿਨ੍ਹਾਂ ਨੇ ਪਹਿਲੀ ਮੀਟਿੰਗ ਜ਼ਿਲ੍ਹੇ ਅੰਮ੍ਰਿਤਸਰ ਦੀ ਅਟੈਂਡ ਕੀਤੀ ਆ, ਉਹਨਾਂ ਦਾ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ ਬਹੁਤ ਬਹੁਤ ਸਵਾਗਤ ਸ਼ਰਧਾ ਭਾਵਨਾ ਦੇ ਨਾਲ ਕੀਤਾ ਗਿਆ। ਆਇਆਂ ਜੀ ਆਇਆਂ ਆਖਦੇ ਅਸੀਂ ਉਹਨਾਂ ਨੂੰ, ਸਾਰੇ ਸਾਰਾ ਜ਼ਿਲ੍ਹਾ ਹੀ ਬਹੁਤ ਇਸ ਗੱਲ ਦੀ ਖੁਸ਼ੀ ਦੀ ਲਹਿਰ ਜਿਹੜੀ ਆ ਉਹ ਜ਼ਿਲ੍ਹੇ ਦੇ ਵਿੱਚ ਦੌੜੀ ਆ ਵੀ ਕਰੀਮਪੁਰੀ ਸਾਹਿਬ ਅੱਗੋਂ ਤੋਂ ਵੀ ਇਸ ਤਰ੍ਹਾਂ ਹੀ ਅਗਵਾਈ ਕਰਦੇ ਰਹਿਣਗੇ ਆਣ ਕੇ, ਤੇ ਫੌਜਾਂ ਜਿਹੜੀਆਂ ਉਹ ਮੈਦਾਨੇ ਜੰਗ ਲੜਨ ਨੂੰ ਤਿਆਰ ਆ। ਹਾਂਜੀ, ਇਸ ਕਰਕੇ ਅੱਜ ਹਾਲਾਤ ਪੰਜਾਬ ਦੇ ਜਿਹੜੇ ਉਹ ਬਹੁਤ ਦੁਰਲੱਭ ਆ। ਇੰਨੀ ਇੰਨਾ ਮੰਦਭਾਗੇ ਬਣੇ ਆ, ਸਾਰੇ ਹਿੰਦੁਸਤਾਨ ਦਾ ਹੀ ਉਂਝ ਤੇ ਹਾਲਾਤ ਮਾੜੇ ਬਣੇ ਆ।
ਮੀਰਾਕੋਟ ਰੋਡ ਖਾਓ ਗਲੀ ਵਿੱਚ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੋ ਸੌ ਪਚਾਨਵੇਂ ਵੱਲੋਂ ਇੱਕ ਮੀਟਿੰਗ ਰਖਾਈ ਗਈ।
ਇਹਨਾਂ ਜਿੰਨਾ ਵੀ ਸਰਕਾਰਾਂ ਨੇ ਅੱਜ ਤੱਕ ਰਾਜ ਕੀਤਾ, ਅਤਿਆਚਾਰ, ਜੁਰਮ, ਜ਼ਬਰ, ਤਸ਼ੱਦਦ, ਮਹਿੰਗਾਈ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਨਸ਼ੇਖੋਰੀ ਦਾ ਪੰਜਵਾਂ ਦਰਿਆ ਜਿਹੜਾ ਉਹ ਸਿਖਰਾਂ ਦੇ ਉੱਤੇ ਵਗ ਰਿਹਾ, ਜਿਹਦੇ ਬਾਰੇ ਸਾਰਾ ਹੀ ਸਰਕਾਰਾਂ ਜੇ ਚਾਹਣ, ਸਰਕਾਰਾਂ ਨੇ ਕੋਈ ਵਕਤ ਉੱਠਿਆ ਸੀ ਬੰਦਿਆਂ ਦੇ ਦਿਨ ਦੀ ਵੀ ਸ਼ਿਕਾਰ ਹੁੰਦੇ ਸੀ ਅੱਸੀ ਚੁਰਾਸੀ ਦੇ ਵਿੱਚ। ਅੱਜ ਉਦੋਂ ਜੇ ਸਰਕਾਰ ਨੇ ਉਹਨੂੰ ਕੰਟਰੋਲ ਕਰਨਾ ਚਾਹਿਆ ਤੇ ਚਿੜੀ ਦਾ ਸ਼ਿਕਾਰ ਹੋਣਾ ਵੀ ਬੰਦ ਹੋ ਗਿਆ ਸੀ। ਅੱਜ ਹੁਣ ਨਸ਼ੇ ਦਾ ਦਰਿਆ ਨੂੰ ਜੇ ਸਰਕਾਰ ਦੀ ਮਰਜ਼ੀ ਹੋਵੇ, ਨੀਤੀ ਹੋਵੇ ਤੇ ਨਸ਼ੇ ਦਾ ਦਰਿਆ ਬੰਦ ਹੋ ਸਕਦਾ। ਮਾਵਾਂ ਦੇ ਪੁੱਤ ਜਿਹੜੇ ਉਹ ਮੌਤ ਦੇ ਘਾਟ, ਚੜ੍ਹਦੀ ਜਵਾਨੀ, ਕੋਈ ਵੀਹ ਸਾਲ ਦਾ, ਕੋਈ ਬਾਈ ਸਾਲ ਦਾ, ਕੋਈ ਤੇਈ ਸਾਲ ਦਾ ਬੱਚਾ ਜਿਹੜਾ ਮੌਤ ਦੇ ਘਾਟ ਤੁਰਿਆ ਜਾ ਰਿਹਾ। ਪੰਜਾਬ ਦੀ ਜਵਾਨੀ ਬਰਬਾਦ ਹੋ ਰਹੀ ਆ, ਤਬਾਹ ਹੋ ਰਹੀ ਆ। ਸਰਕਾਰਾਂ ਇਸ ਬੰਨੇ ਕੋਈ ਧਿਆਨ ਨਹੀਂ ਦੇ ਰਹੀਆਂ। ਸੋ ਇਹਦੇ ਲਈ ਬਹੁਜਨ ਸਮਾਜ ਪਾਰਟੀ ਦੇ ਸਾਰੇ ਵਰਕਰ, ਲੀਡਰ ਸਾਰਿਆਂ ਨੂੰ ਇਕਜੁੱਟ ਇਕੱਠੇ ਹੋ ਕੇ ਇਹਦੇ ਖਿਲਾਫ ਇਹ ਸਰਕਾਰਾਂ ਬਦਲਣ ਵਾਲੇ ਬੰਨੇ ਨੂੰ, ਤਖਤਾ ਪਲਟਣ ਵਾਲੇ ਬੰਨੇ ਨੂੰ ਰਾਤ
ਡਾਕਟਰ ਸਾਹਿਬ, ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਅਤੇ ਮੈਂਬਰਸ਼ਿਪ ਲੈਣ ਲਈ ਕਿਹੜੇ ਕਿਹੜੇ ਡਾਕੂਮੈਂਟ ਦੀ ਲੋੜ ਹੈ?
ਜਦੋਂ ਤੁਸੀਂ ਮੈਂਬਰਸ਼ਿਪ ਸਾਡੇ ਕੋਲ ਨਵੀਂ ਕਰਾਉਣੀ ਹੈ, ਉਸ ਦੇ ਵਿੱਚ ਇੱਕ ਤੇ ਆਧਾਰ ਕਾਰਡ ਦਾ ਨੰਬਰ ਹੋਣਾ ਚਾਹੀਦਾ, ਇੱਕ ਸਾਨੂੰ ਉਹਦੇ ਵਿੱਚ ਡੇਟ ਆਫ ਬਰਥ ਵਗੈਰਾ ਚਾਹੀਦੀ ਆ, ਇੱਕ ਬਲੱਡ ਗਰੁੱਪ ਚਾਹੀਦਾ ਜੇ, ਇੱਕ ਸਾਨੂੰ ਮਤਲਬ ਰੈਜ਼ੀਡੈਂਸ ਪੱਕਾ, ਠੀਕ ਆ ਜੀ, ਕਿੱਥੋਂ ਦੇ ਜੇ, ਤੁਹਾਡਾ ਕਲੀਨਿਕ ਕਿੱਥੇ ਆ, ਤੇ ਇੱਕ ਸਾਨੂੰ ਜੋ ਐਜੂਕੇਸ਼ਨ ਆ ਉਹਦੀ ਫੋਟੋ ਸਟੇਟ ਸਰਟੀਫਿਕੇਟ ਦੀ ਚਾਹੀਦੀ ਆ।
ਦਿਨ ਇੱਕ ਕਰ ਦੇਣਾ ਚਾਹੀਦਾ, ਕਿਉਂਕਿ ਲੋਕਾਂ ਦੇ ਬੱਚੇ ਜਿਹੜੇ ਉਹ ਨਸ਼ਾਖੋਰੀ ਦੇ ਉੱਤੋਂ ਬਚ ਸਕਣ। ਏਡਾ ਮਾੜਾ ਨਸ਼ਾ ਸੁੱਟ ਦਿੱਤਾ ਪੰਜਾਬ ਦੇ ਵਿੱਚ, ਸਮੈਕ ਦਾ ਨਸ਼ਾ ਜਿਹੜਾ ਉਹ ਸੁਆਹ ਕਰ ਦਿੰਦਾ ਜੀਂਦੇ ਹੀ ਬੰਦੇ ਨੂੰ। ਇਹਨੂੰ ਰੋਕਣਾ ਜਿਹੜਾ ਉਹ ਬਹੁਤ ਬਹੁਤ ਜੰਗੀ ਪੱਧਰ ਤੇ ਜ਼ਰੂਰੀ, ਸਰਕਾਰਾਂ ਨੂੰ ਕਦਮ ਚੁੱਕਣੇ ਚਾਹੀਦੇ ਆ, ਨਹੀਂ ਤੇ ਪੰਜਾਬ ਦੀ ਜਵਾਨੀ ਆ ਦੋਹਰੀ ਵਾਰ ਪੰਜਾਬ ਦੀ ਦੂਜੀ ਨਸਲ ਕੁਸ਼ੀ ਚੱਲ ਗਈ ਆ। ਹਾਂਜੀ, ਇਸ ਕਰਕੇ ਅਸੀਂ ਅੱਜ ਸਾਡੇ ਮਹਾਨ ਨੇਤਾ ਡਾਕਟਰ ਕਰੀਮਪੁਰੀ ਸਾਹਿਬ, ਭੈਣ ਜੀ ਮਾਇਆਵਤੀ ਜੀ, ਜਿਨ੍ਹਾਂ ਨੇ ਸਾਰਾ ਹੀ ਜੀਵਨ ਨਿਸ਼ਕਾਮ ਜਨਤਾ ਦੀ ਸੇਵਾ ਦੇ ਵਿੱਚ ਨਿਸ਼ਾਵਰ ਕਰ ਦਿੱਤਾ।
ਬਾਕੀ ਇਹਦੀਆਂ ਚੀਜ਼ਾਂ ਸਾਨੂੰ ਜ਼ਰੂਰੀ ਆ ਰਜਿਸਟ੍ਰੇਸ਼ਨ ਟਾਈਮ ਤੇ, ਤੇ ਫਿਰ ਉਹਦੀ ਰਜਿਸਟ੍ਰੇਸ਼ਨ ਕੀਤੀ ਜਾਊਗੀ। ਤੇ ਪੰਜ ਫੋਟੋਆਂ ਨਾਲ ਚਾਹੀਦੀਆਂ ਵਾ, ਚਾਰ ਫੋਟੋਆਂ ਦੀਆਂ ਸਰਟੀਫਿਕੇਟ ਵਗੈਰਾ ਤੇ ਲੱਗਣੀਆਂ, I card ਤੇ ਲੱਗਣੀਆਂ ਵਾ, ਦੋ ਸਾਡੇ ਕੋਲ ਰਿਕਾਰਡ ਤੇ ਵੀ ਰਹਿਣੀਆਂ, ਇੱਕ ਸਾਡੇ ਕੋਲ ਰਜਿਸਟਰ ਮੇਨਟੇਨ ਕਰਨਾ ਉੱਤੇ ਰਹਿਣੀ ਆ।
ਡਾਕਟਰ ਕਰੀਮਪੁਰੀ ਜੀ ਵੀ ਜਵਾਨੀ ਦੇ ਨੌਜਵਾਨ ਵਕਤ ਤੋਂ ਲੈ ਕੇ ਅੱਜ ਤੱਕ ਵੀ ਉਹ ਸੰਘਰਸ਼ੀਲ ਯੋਧੇ ਬਹਾਦਰ ਜਿਹੜੇ ਅੱਜ ਵੀ ਅਗਵਾਈ ਕਰ ਰਹੇ ਆ, ਲੋਕਾਂ ਨੂੰ ਬਹੁਤ ਉਹਨਾਂ ਤੇ ਆਸਾਂ ਉਮੀਦਾਂ
ਡਾਕਟਰ ਸਾਹਿਬ, ਤੁਹਾਡੀ ਐਸੋਸੀਏਸ਼ਨ ਵਿੱਚ ਕਾਫੀ ਡਾਕਟਰ ਦੇਖਣ ਨੂੰ ਮਿਲਦੇ ਆ, ਇਕੱਠੇ ਹੁੰਦੇ ਆ, ਲੇਕਿਨ ਇਹਦਾ ਮਕਸਦ ਕੀ ਹੈ ਐਸੋਸੀਏਸ਼ਨ ਦਾ ਮੇਨ?
ਜਿਹੜਾ ਸਾਡਾ ਧਰਨੇ ਲਾਉਣ ਦਾ ਮਤਲਬ ਹੈ ਨਾ, ਜਿਹੜਾ ਧਰਨਾ ਅਸੀਂ ਲਾਉਂਦੇ ਆ, ਉਹ ਆਪਣੀਆਂ ਮੰਗਾਂ ਦੇ ਖਿਲਾਫ ਲਾਉਂਦੇ ਆ।
ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤ ਜਿਹੜੇ ਉਹਨੂੰ ਬਹੁਜਨ ਸਮਾਜ ਪਾਰਟੀ ਨੂੰ ਤਕੜਿਆਂ ਕਰਕੇ ਸੁਧਾਰਨ ਵਾਲੇ ਬੰਨੇ ਜ਼ੋਰ ਲਾਵਾਂਗੇ।
ਸਾਡੀਆਂ ਮੰਗਾਂ ਨਹੀਂ ਕਿ ਮੰਨ ਰਹੀ ਗਵਰਨਮੈਂਟ। ਸਾਡੀ ਜਿਹੜੀ ਉੱਨੀ ਸੌ ਤਰੇਹਠ ਤੋਂ ਪਈ ਰਜਿਸਟ੍ਰੇਸ਼ਨ ਬੰਦ ਕੀਤੀ ਇਹਨਾਂ ਨੇ ਆਰਐਮਪੀ ਦੀ, ਅਸੀਂ ਉਹਦੀ ਮੰਗ ਕਰਦੇ ਹਾਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਭਗਵੰਤ ਮਾਨ ਸਰਕਾਰ।
ਆਉਣ ਵਾਲੇ ਸਮੇਂ ਦੇ ਵਿੱਚ ਲਾਮਬੰਦੀ ਵੀ ਜੰਗੀ ਪੱਧਰ ਤੇ ਕਰਕੇ ਅਸੀਂ ਸਰਕਾਰ ਬਣਾਉਣ ਵਾਲੇ ਬੰਨੇ ਵੀ ਰਾਤ ਦਿਨ ਇੱਕ ਕਰ।